ਸਭਾ ਦੇ ਵਿਹੜੇ ਵਿੱਚ ਪਹੁੰਚੇ ਪਿਆਰੇ ਸਾਰੇ ਸਾਹਿਤਕਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਗੀਤ ਪੇਸ਼ ਕਰਨ ਲੱਗਾ ਜੀ, ਪੰਜਾਬ। ਆਪਣੀ ਕਹਾਣੀ ਅੱਜ ਦੱਸਾਂ ਮੂੰਹੋਂ ਬੋਲ ਕੇ, ਆਪਣੀ ਕਹਾਣੀ ਅੱਜ ਦੱਸਾਂ ਮੂੰਹੋਂ ਬੋਲ ਕੇ, ਮੈਂ ਸਰਦਾਰ ਹਾਂ ਪੰਜਾਬ ਮੈਨੂੰ ਰੱਖ ਦਿੱਤਾ ਰੋਲ ਕੇ। ਬੇਰੁਜ਼ਗਾਰ ਕਰਜ਼ਾਈ, ਬੇਰੁਜ਼ਗਾਰ ਕਰਜ਼ਾਈ, ਨਸ਼ੇ ਵਿੱਚ ਗੁਲਤਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਅੰਨਦਾਤਾ ਵੀ ਹਾਂ, ਪੇਟ ਸਾਰੇ ਦੇਸ਼ ਦਾ ਮੈਂ ਭਰਦਾ। ਅੰਨਦਾਤਾ ਵੀ ਹਾਂ, ਪੇਟ ਸਾਰੇ ਦੇਸ਼ ਦਾ ਮੈਂ ਭਰਦਾ। ਦੇਸ਼ ਸਾਰਾ ਸੌਂ ਜੇ ਮੈਂ ਰਾਖੀ ਬਾਰਡਰਾਂ ਦੀ ਕਰਦਾ। ਦੇਸ਼ ਸਾਰਾ ਸੌਂ ਜੇ ਮੈਂ ਰਾਖੀ ਬਾਰਡਰਾਂ ਦੀ ਕਰਦਾ। ਰੋਕ ਲੈਨਾ ਦੇਸ਼ ਵੱਲ, ਰੋਕ ਲੈਨਾ ਦੇਸ਼ ਵੱਲ ਚੜ੍ਹਦੇ ਤੂਫਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਮੇਰੀ ਵਫਾ ਵਾਲਾ ਮੁੱਲ ਬੜਾ ਲੀਡਰਾਂ ਨੇ ਤਾਰਿਆ। ਮੇਰੀ ਵਫਾ ਵਾਲਾ ਮੁੱਲ ਬੜਾ ਲੀਡਰਾਂ ਨੇ ਤਾਰਿਆ। ਗੈਂਗਸਟਰ ਅੱਤਵਾਦੀ ਮੈਨੂੰ ਕਹਿ ਕਹਿ ਕੇ ਮਾਰਿਆ। ਗੈਂਗਸਟਰ ਤੇ ਅੱਤਵਾਦੀ ਮੈਨੂੰ ਕਹਿ ਕਹਿ ਕੇ ਮਾਰਿਆ। ਫਿਰ ਵੀ ਹਾਂ ਮੈਂ ਇਸ ਦੇਸ਼ ਉੱਤੋਂ ਕੁਰਬਾਨ ਮੈਂ, ਫਿਰ ਵੀ ਹਾਂ ਇਸ ਦੇਸ਼ ਉੱਤੋਂ ਕੁਰਬਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਢੋਂਗੀ ਬਾਬਿਆਂ ਤੇ ਲੀਡਰਾਂ ਨੇ ਕਰਤਾ ਨਿਲਾਮ ਮੈਨੂੰ। ਢੋਂਗੀ ਬਾਬਿਆਂ ਤੇ ਲੀਡਰਾਂ ਨੇ ਕਰਤਾ ਨਿਲਾਮ ਮੈਨੂੰ। ਕੁੜੀ ਮਾਰ ਤੇ ਨਸ਼ੇੜੀਆਂ ਨੇ ਕੀਤਾ ਬਦਨਾਮ ਮੈਨੂੰ। ਭੁੱਲਰਾ ਸੁਣਾਵਾਂ ਕਿੰਨੂੰ, ਭੁੱਲਰਾ ਸੁਣਾਵਾਂ ਕਿੰਨੂੰ, ਦੁੱਖਾਂ ਭਰੀ ਦਾਸਤਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਪੰਜਾਬ ਹਾਂ, ਪੰਜਾਬ ਹਾਂ, ਪੰਜਾਬੀਆਂ ਦੀ ਸ਼ਾਨ ਮੈਂ। ਧੰਨਵਾਦ ਜੀ।